ਸਤਾਪੀ ਨਾਮ ਰਵਾਇਆ ਕਰੋ ਖੁਰਕ ਮੁਰਕ ਕੁਰਦੇ ਰਾਤ ਨੂੰ ਓਏ ਆ ਗਿਆ ਪਰਮੰਦਰ ਸਟਾਰ ਐਕਟਰਾਂ ਵਰਗੀ ਦਿੱਖ ਸੋਹਣਾ ਸਰੱਖਾ ਗੱਭਰੂ ਚੜਦੀ ਬਰੇਸ ਦਾ ਨੌਜਵਾਨ ਆ ਪੈਂਦੀ ਹੋਈ ਰੇਡ ਗੱਲ ਮੁਸ਼ਕਲ ਲੱਗਾ ਹੋਇਆ ਜੋਰ ਕਬੱਡੀ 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 ਇਹਨੂੰ ਨਫੀਸ ਗੁੱਜ ਰੱਖਦਿਆ ਕਿ ਹੌਣਾ ਦੇਖ ਪੈ ਗਿਆ ਪੇਚਾ ਲਾ ਬੱਲੇ ਬੱਲੇ ਹੋਈ ਪਈ ਹੈ ਦੁਨੀਆ ਨੰਦ ਮਾਰਦੀ ਹੋਈ ਬਾਦ ਹੈ ਨੰਬਰ 64 ਦੀ ਗੱਭਰੂ ਆ ਪਈ ਹੋਈ ਚਾਰਾਂ ਦੇ ਉੱਪਰ ਰੇਡ ਹੁਣ ਕੌਣ ਬਲੇ ਬਲੇ ਕਰਾਵੇਗਾ ਦੁਨੀਆ ਆਨੰਦ ਮਾਣਦੀ ਹੋਈ ਆ ਮੈਚ ਕਿਹਦੇ ਬੜਾ ਫਸਲਾ ਦੁਨੀਆ ਨੂੰ ਬੜੀ ਕਿਰਯੋਸ਼ਟੀ ਹੈ ਚਰਤਾ ਵੀ ਤੱਕਦਾ ਲੈਂਦਾ ਵੀ ਤੱਕਦਾ ਆ ਦੋ ਬਬਰ ਸ਼ੇਰਾਂ ਦੇ ਦਰਮਿਆਨ ਹਰਜੋ ਪਾਸੇ ਹਰਜੋ ਪਾਸੇ ਟੱਕਰ ਸਰੀਰੀ ਅਲੀ ਜਫਰ ਕੰਬੋ ਵਾਹ ਓਏ ਸੋਹਣਾ ਪ੍ਰਿੰਸ ਸਾਹਿਬ ਕਬੱਡੀ ਚਾਰਚ ਫੇਰਾ ਗੂੰਜ ਉੱਠਿਆ ਅਗਲੀ ਰੇਮਨਜੀਤ ਸਿੰਘ ਲੱਡਾ ਬੱਲਪੁਰੀਆ ਸ਼ਰੋਵਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਟੀਮ ਦਾ ਕਪਤਾਨ ਆਹ ਪਉਦਾ ਹੋਇਆ ਰੇਡ ਸਰਦਾਰ ਮੁਖਤਾਰ ਸਿੰਘ ਦਾ ਸੁਪੁੱਤਰ ਮਾਤਾ ਹਰਦੀਪ ਕੌਰ ਦੀ ਅੱਖਾਂ ਦਾ ਤਾਰਾ ਰਾਣਾ ਅਲੀ ਸ਼ਾਨ ਤੇ ਜਮਨਜੀਤ ਸਿੰਘ ਲੱਡਾ ਬੱਲਪੁਰੀਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਹੰ데요ਣੇ ਲਾਗੇ ਲੱਗਦਾ ਹੋਇਆ ਜੋਰ ਕਬੱਡੀ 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 ਕਿ ਰੇਡਾਂ ਭਾਵੇਂ ਲੱਖ ਪੈਂਦੀ ਹੈ ਪਰ ਗੱਲ ਜੱਫੀਆਂ ਤੇ ਮੁੱਕਣੀ ਹੈ ਰੇਡਾਂ ਭਾਵੇਂ ਲੱਗਿਆ ਇਹਦਾ ਸਲਾਣਾ ਪਿੰਡ ਖੰਨੇ ਦੇ ਲਾਗੇ ਜਿਲ੍ਹਾ ਸ਼ਹੀਦ ਫਤਿਹਗੁਰ ਸਾਹਿਬ ਜਰਦਾ ਪੰਜਾਬ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਇਧਰ ਰਾਜਪੂਤ ਆ ਦੋ ਬੱਬਰ ਖੇੜਾ ਦੇ ਦਰਮਿਆਨ ਲੱਗਾ ਹੋਇਆ ਜੋਰ ਹਰਜੀਪਾਸੇ ਕਿ ਮੂਰੇ ਖੜ ਕੇ ਹੌਸਲਾ ਕਰਕੇ ਪੁੱਤਰਾ ਸਾਹ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਥਿੱਬੀ ਲਾ ਕੇ ਡੇਕਣ ਦਾ ਰਾਜੇ ਖੇਲੇ ਯਾਰ ਪੰਜਾਬੀ ਆਹ ਜਿਗਰਾ ਰੱਖਦੇ ਕਬੱਡੀ ਖੇਡਣ ਦਾ ਹਾਏ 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 ਲੱਗਾ ਜੱਫਾ ਤੇ ਪੇੜ ਬੜਾ ਤੇਜ਼ ਬੜਾ ਸਪੀਡੀ ਜਾਨਦਾਰ ਖਿਡਾਰੀ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ ਸ਼ਿਕਾਰ ਮਾਸ਼ੀਆਂ ਵਾਲਾ ਆਹ ਮੁੰਡਾ ਗੁਰਦਾਸਪੁਰਿਆ ਟੁੱਟ ਕੇ ਮੂਰੇ ਹੋ ਗਿਆ ਲਓ ਦੋ ਖਿਡਾਰੀਆਂ ਦੇ ਦਰਮਿਆਨ ਲਓ ਸੱਜੇ ਖੱਬੇ ਲੈਫਟ ਰਾਈਟ ਵਾਏ ਵਾਏ ਆ ਵਾਈਡ ਹਿੱਕਾ ਦੇ ਵਿੱਚ ਧੱਕੇ ਆਹ ਮੁੰਡਾ ਮਾਰਦਾ ਸ਼ਾਲਾ ਲਓ ਜੀ ਨੰਬਰ ਮਿਹਨਤ ਕੀਤੀ ਹੋਈ ਹੈ ਕਿ ਮਿਹਨਤਾਂ ਤੋਂ ਬਿਨਾ ਕੋਈ ਮਹਾਨ ਹੁੰਦਾ ਨਹੀਂ ਗੁਰੂ ਬਿਨਾ ਯੋਧਿਆ ਗਿਆ ਅੱਜ ਨਾ ਬੜੇ ਤੇ ਫਿਰ ਕਾਦ ਨਾ ਬੜੇ ਦਾ ਪੇਜ ਸਿੱਖੇ ਮੇਰਾ ਗੱਲ ਨਾ ਬੜੇ ਦਾ ਪੇ ਸਿੱਖਣੇ ਪੈਂਦੇ ਆ ਮਿਹਨਤਾਂ ਕਰਨੀਆਂ ਪੈਂਦੀਆਂ ਫਿਰ ਜਾ ਕੇ ਦੁਨੀਆ 'ਚ ਨਾ ਹੁੰਦਾ ਜਿਨ੍ਹਾਂ ਦਾ ਨਾਂ ਚੱਲ ਪਏ ਲੱਧਿਆ ਵੀਰਾ ਪਾਦੇ ਹਾ ਕਬੱਡੀ ਅੱਗੇ ਬਦੁੱਲਾ ਰਾਜਪੂਤ ਸ਼ਹੀਨ ਆਫ ਪਾਕਿਸਤਾਨ ਰਾਣਾ ਅਲੀ ਸ਼ਾਹ ਆ ਲਗੜਾ ਪਤਾ ਵਾਸਤਾ ਕਹਿੰਦਾ ਮੇਰਾ ਵੀ ਵਾਪਦਾ ਦੇ ਨਾਲ ਲੱਧਾ ਪੱਲਪੁਰੀਆ ਤੇ ਸ਼ਹੀਨ ਨੰਬਰ ਬੱਲਪੁਰੀਏ ਦਾ ਨੰਬਰ ਬੱਲਪੁਰੀਏ ਦਾ ਨੰਬਰ ਬੱਲਪੁਰੀਏ ਦਾ ਕਬੱਡੀ ਪਾ ਗਿਆ ਆ ਢੱਲੋ ਪਰਿਵਾਰ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਇਹ ਨਾਲ ਮਾਸਤੇ ਗੁੰਡੀਆਂ ਹਿੱਕਾਂ ਡੌਰਿਆਂ ਦੇ ਵਿੱਚ ਜਾਨਾ ਵਿੱਚ ਮੈਦਾਨੇ ਟੱਕਰ ਦੇਣੀ ਭਿੰਦੇ ਵਾਂਗਰ ਸੰਨ ਲਓ ਸਾਨਾ ਦੀ ਤਰ੍ਹਾਂ ਭੇੜ ਇੱਕ ਪਾਸੇ ਜਗਰਾਤ ਸਿੰਘ ਰਾਜਾ ਪੱਧਰੀ ਦਾ ਤੇ ਦੂਸਰੇ ਪਾਸੇ ਆ ਬਲਾਲ ਮੋਹਸਨ ਢੱਲੋ ਅਰਗਾ ਪੇਚਾ ਲੱਗਦਾ ਵਾਹ ਓਏ ਗਬਰੂਆ ਸਿਆਰੇ ਕਹਿੰਦੇ ਜੋਰ ਬਿਚੇ ਪਾ ਰਿਹਾ ਔਰ ਚਾਰਾਂ ਦੇ ਵਿੱਚੋਂ ਕੌਣ ਸਰਦਾਰ ਮੁਖਤਿਆਰ ਸਿੰਘ ਦਾ ਪੁੱਤਰ ਕਬੱਡੀ ਪਾਉਂਦ ਰਿਹਾ ਵਾਹਦਾ ਹੋਇਆ ਲਾ ਦੋ ਬੱਬਰ ਖੇੜਾਂ ਦੇ ਦਰਮਿਆਨ ਇਹਨੂੰ ਰਾਜਪੂਤ ਆਖਦੇ ਆ ਇਹ ਵੀ ਮੰਨਿਆਪੁਰ ਮੰਨਿਆ ਸਟਾਰ ਹੈ ਇਹਦੀ ਵੀ ਦੁਨੀਆ ਦਿਵਾਨੀ ਹੈ ਪਰ ਦੋ ਗਬਰੂਆ ਦੇ ਦਰਮਿਆਨ ਕਬੱਡੀ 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 ਇੱਥੇ ਰੱਖ ਟੱਕਰ ਸਰੇ ਦੀ ਹੈ ਚਾਰਚ ਫੇਰੇ ਪੈਂਦਾ ਭੰਗੜਾ ਏ ਲਾਹੌਰ ਗੋਜਦਾ ਆ ਸਾਹਮਣੇ ਕਹਿੰਦੇ ਗੁਰਬਾਜ ਸਲਾਣਾ ਕਬੱਡੀ ਪਾਉਂਦ ਰਿਹਾ ਵਾਹਦਾ ਹੋਇਆ ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਕਾਂਟੇ ਦਾ ਟੱਕਰ ਆਹ ਹੰਦਿਆਂ ਦੇ ਲਾਗੇ ਆਹ ਕਬੱਡੀ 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 ਗੁਰਬਾਜ ਸਲਾਣੇ ਵਾਲਾ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਬਹੁਤ ਖੁਰਾਕਾਂ ਖਾੜੀਆਂ ਪੈਂਦੀਆਂ ਓਸਤਾਦਾਂ ਤੋਂ ਗੁਰ ਸਿੱਖੜੇ ਪੈਂਦੇ ਆ ਫਿਰ ਗੱਲਾਂ ਦੂਰੀਆਂ ਚੱਲਦੀਆਂ ਆਹ ਟੱਕਰ ਦੀਆਂ ਵੀ ਗੱਲਾਂ ਹੋ ਰਹੀਆਂ ਰਾਣਾ ਤੇ ਜਰਮਨਜੀਤ ਲੜਦਾ ਟੱਕਰ ਸੋਖ ਰਾਜ ਵੀਰੇ ਅੱਜ ਤੇ ਧੰਤੜ ਹੋ ਗਈ ਆ ਖੇਰ ਨਹੀਂ ਰਹਿnde ਗੁੱਜੇ ਹੌਣ ਥੱਲੇ ਤੂਫਾਨਾਂ ਦਾ ਸਾਗਰ ਵਿੱਚ ਨਹੀਂ ਪੈਂਦੇ ਗੁੱਜੇ ਆ ਪਈ ਹੋਈ ਰੇਤ ਮੁਕਾਬਲਾ ਸਾਕਤ ਨਹੀਂ ਹੋ ਰੀਸਾ ਨਹੀਂ ਹੋ ਰੀਸਾ ਵੱਡੇ ਵੱਡੇ ਟਾਂਸ ਡੇਗੇ ਜੀ ਲਾਫ ਦਾ ਬਾਲੂ ਜੱਟ ਦੀ ਪਿੰਦੀ ਰੇਡ ਸਾਹਮਣੇ ਕਹਿੰਦੇ ਚਾਰ ਯਾਫੀ ਕਰਨਗੇ ਟਰਾਈ ਔਰ ਰਾਜਾ ਪਧਰੀ ਵਰਗੇ ਪਰ ਉਹ ਮਾਰੀ ਸ਼ਾਟ ਲਾ ਕੇ ਯੋਰ ਪੱਟਾ ਨਾਲ ਅੱਖ ਨਹੀਂ ਚਮਕ ਕਹਿੰਦੇ ਗੁਰਵਾਜ ਨੇ ਕਬੱਡੀ ਪਾਈ ਹੈ ਸਲਾਣਾ ਪਿੰਡ ਪਰ ਜੱਦੀ ਪਿੰਡ ਮੁੰਡੇ ਦਾ ਕੁਟੀਂਡ ਖੰਨੇ ਦੇ ਲਾਗੇ ਉਹ ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਕੌਣ ਰਾਜਪੂਤ ਅਵੇ ਦੁੱਲਾ ਉਹ ਬਾਈਦੇ ਤੱਕੇ ਉਖਰਦੇ ਪੈਰ ਆ ਟੱਕਰ ਦੀਆਂ ਗੱਲਾਂ ਹੋਣੀਆਂ ਏ ਆ ਬੱਲੇ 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 ਕਬੱਡੀ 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 ਗੁਰਬਾਜ ਸਲਾਣੇ ਵਾਲਾ ਆ ਜਦ ਲੋਹਾ ਕੱਟਦਾ ਲੋਹੇ ਨੂੰ ਸ਼ਰ ਜੱਟ ਦੁੱਲਾ ਪਾਕਿਸਤਾਨੀ ਰਾਜਾ ਪਧਰੀ ਕੁਲਦੀਪ ਉਧਰ ਕਹਿੰਦੇ ਕਾਂਗੇ ਵਾਲਾ ਔਰ ਲੰਬੜ ਕਹਿੰਦੇ ਕਰਦਾ ਤਿਆਰੀਆਂ ਵੇਖਾਂਗੇ ਕੌਣ ਗੱਭਰੂ ਟਰਾਈ ਕਰਦਾ ਕਿ ਬਾਸ ਕੋ ਨਹੀਂ دی جاتی ਤਲੀਮ ਉਰਾੜ ਕੀ ਉਹ ਖੁਦ ਹੀ ਜਾਣ ਲੇਤਾ ਹੈ ਬੁਲੰਦੀ ਆਸਮਾਨ ਕੀ ਅਮਰਤ ਬਰਸਾਲਪੁਰ ਵਾਲਾ ਕਹਿੰਦੇ ਕਰਦਾ ਟਰਾਈਆਂ ਬੱਲੇ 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 ਉਹ ਕਹਿੰਦੇ ਜਾਫੀ ਇੰਜ ਦਾ ਕੀੜਾ ਲੱਗਾ ਉਹ ਜਿਵੇਂ ਦੰਦ ਨੂੰ ਕੀੜਾ ਲੱਗਾ ਪਰ ਕਹਿੰਦੇ ਦੁੱਲਾ ਪਾਕਿਸਤਾਨੀ ਆਓ ਦੁੱਲਾ ਪਾਕਿਸਤਾਨੀ ਅਮਰਤ ਤੇ ਬਾਲੂ ਯੱਟ ਆਹ ਕਹਿੰਦੇ ਆਏ ਹਾਏ ਲਾਓ ਲਾ ਕੇ ਸਿੱਟਿਆ ਮੁੰਡੇ ਨੇ ਇੱਕ ਵਾਰੀ ਜੋੜਾ ਹੀ ਖਿੱਚਿਆ ਪਰ ਇਧਰਲੇ ਪਾਸੇ ਦੇਖਿਆ ਜਾਏਗਾ ਪੁਆਇੰਟ ਦੇਖਾਂਗੇ ਕਿਦੇ ਹਿੱਸੇ ਜੂਰੇਗਾ ਮੁੰਡਾ ਪੂਰਾ ਜਗੜਬੰਦ ਲਾਇਆ ਹੋਇਆ ਉਧਰਲੇ ਪਾਸੇ ਗੁੱਟ ਕੇ ਆਓ ਕਹਿੰਦੇ ਬਰਸਾਲਪੁਰ ਅਮਰਤ ਬਰਸਾਲਪੁਰ ਨੰਬਰ